ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵਾਗਤ ਹੈ ਤੁਹਾਡਾ ਸਾਡੇ YouTube channel Himmat Aujla vlogs ਦੇ ਵਿੱਚ।
ਨਵੇਂ ਵਲੌਗ ਦੇ ਵਿੱਚ, ਨਵੇਂ ਦਿਨ ਦਾ ਨਵੇਂ ਵਲੌਗ।
ਤੇ ਮਤਲਬ ਵਲੌਗ ਸੇਮ ਡੇ ਸ਼ੁਰੂ ਹੋ ਰਿਹਾ, ਸਟਾਰਟ ਹੋ ਰਿਹਾ, ਬਟ ਕਨਸੈਪਟ ਕੁਝ ਜਿਹੜਾ ਉਹ ਵੱਖਰਾ ਹੈ।
ਪਰ ਹੂੰ
ਤੇ ਅੱਜ ਆਪਾਂ ਜਾ ਰਹੇ ਹਾਂ, ਜਿਹੜੀ ਤੁਹਾਡੇ ਸਾਹਮਣੇ ਕੱਲ ਵੀਡੀਓ ਤੁਸੀਂ ਵੇਖੀ ਸੀ, ਉਸ ਭੈਣ ਦੀ ਸ਼ਾਪਿੰਗ ਵਾਸਤੇ ਜਾ ਰਹੇ ਹਾਂ ਤੇ ਕਰਦੇ ਹਾਂ ਜੀ ਸ਼ਾਪਿੰਗ।
ਹੂੰ
ਜਿੱਦਾਂ ਤੁਹਾਨੂੰ ਅੱਗੇ ਵੀ ਕਹਿੰਦੇ ਆ ਕਿ ਸੇਵਾ ਦੇ ਵਲੌਗ ਜ਼ਰੂਰ ਆ, ਪਰ ਸ਼ਾਪਿੰਗ ਜ਼ਿਆਦਾ ਹੁੰਦੀ ਹੈ ਸਾਡੇ, ਤੇ ਸ਼ਾਪਿੰਗ ਜਿਹੜੀ ਉਹ ਕਿਹਨੂੰ ਨਹੀਂ ਵੇਖਣੀ ਪਸੰਦ? ਤੇ ਚਲੋ ਜੀ ਚੱਲਦੇ ਆ ਤੇ ਚੱਲ ਕੇ ਸ਼ਾਪਿੰਗ ਕਰਦੇ ਆ ਤੇ ਤੁਹਾਨੂੰ ਦਿਖਾਉਨੇ ਆ ਤੇ ਨਾਲੇ ਕਰਦੇ ਆ ਇੰਜੋਏ। ਆ ਗਏ ਆਪਾਂ ਕੱਲ ਵਾਲੀ ਥਾਂ, ਹਾਲ ਬਾਜ਼ਾਰ। ਗੱਡੀ ਲਾਤੀ ਪਾਰਕਿੰਗ 'ਚ ਤੇ ਹੁਣ ਇੱਥੋਂ ਵੇਖੋ ਰਿਕਸ਼ਾ ਲੈਂਦੇ ਆ ਕਿ ਈ ਰਿਕਸ਼ਾ ਲੈਂਦੇ ਆ। ਜੀ ਪਿਆਰਿਓ,
ਹਾਂਜੀ, ਪੁਰਾਣੀ ਜਗ੍ਹਾ ਤੇ ਪਹੁੰਚ ਗਏ, ਕੱਲ ਵਾਲੀ ਜਗ੍ਹਾ ਤੇ।
ਗੱਡੀ ਕਰਤੀ ਹੈ ਪਾਰਕ ਤੇ ਆਪਾਂ ਹੁਣ ਲਵਾਂਗੇ ਰਿਕਸ਼ਾ ਕਿ ਈ ਰਿਕਸ਼ਾ। ਖੜਾ ਹੀ ਆ ਹਾਲ ਬਾਜ਼ਾਰ,
ਆਪਾਂ ਕਿੱਥੇ ਜਾਣਾ ਵਾ? ਹਾਲ ਕਟਰਾ ਜਾਮਾ ਸਿੰਘ।
ਸਾਨੂੰ ਹੀ ਡਿੱਕਣ ਦੇ ਆ। ਲਓ ਜੀ, ਇੱਕ ਗੱਡੀ ਤੇ ਉਤਰੇ ਤੇ ਦੂਸਰੀ ਤੇ ਬਹਿ ਗਏ। ਚਲੋ ਜੀ।
ਦੇ ਦੇ ਪੁੱਤਰੋ, ਇਹ ਵੇ ਲਾਲ ਹੀ ਪੰਜਾਬੀ ਉਹ ਮੈਂ ਹੱਥ ਲਾ ਉੱਪਰ।
ਨਹੀਂ, ਰੈੱਡ ਕਿਹਾ ਕੁੜੀ ਨੇ।
ਰੈਡ ਦੇ ਦੇ, ਰੈਡ ਦੇ ਦੇ।
ਰਹਿਣ ਦੇ। ਠੀਕ ਹੈ ਜੀ।
ਇਹੋ ਰੈੱਡ ਆ ਨਾ?
ਹਾਂ,
ਹੋਰ ਪੁੱਤਰ ਹੋਰ ਹੈ।
ਇਹ ਫੜੋ।
ਤੇ ਬਾਕੀ ਚਾਰ ਸੂਟ ਹੋਰ।
ਹੋਰ।
ਹਾਂ,
ਅੱਛਾ ਪਰ
ਕਰੋ ਜੀ। ਆਏ ਹਾਏ ਹਾਏ, ਰੰਗ ਬਹੁਤ ਪਿਆਰਾ ਵੈਸੇ। ਐ ਨਵੀਂ ਨਵੀਂ ਵਿਆਹੀ ਜਿਹੜੀ ਕੁੜੀ।
ਹੋ ਰਿਹਾ ਜੇ ਕਰਨਾ ਜਰਾ ਅਸੀਂ ਵੀ ਦੇਖਿਆ ਕਰੀਏ।
ਲਓ ਮੈਂ ਕਰਦਾ। ਹਾਂਜੀ,
ਬੋਲੀ ਦਾ
ਦਾ ਸੋਹਣਾ ਰੰਗ।
ਆਹ ਬਹੁਤ ਚੱਲਣ ਦਿਆ
ਹਾਂ, ਕਲਰ ਬਹੁਤ ਸੋਹਣਾ। ਇਹਦੇ ਇਹਦੇ ਨਾਲ ਦੁਪੱਟਾ ਵਾ ਇਹਦੇ ਨਾਲ।
ਇਹ ਬੇਟਾ
ਆ ਵੀ।
ਹਾਂ,
ਬੇਟਾ ਘਰ ਬਣਿਆ ਹੋਇਆ।
ਇਹਦੇ ਹੈਗਾ ਬਾਹਾਂ ਤੇ ਸੌਂ।
ਹਾਂ, ਬਾਵਾਂ ਨਾਲ ਹੀ
ਇਹ ਆਪਣਾ ਨੇ ਮਾਮਾ ਜ਼ਰੂਰ ਬਣਾਣੀ ਹੈ।
ਕਿਆ
ਹਾਂ, ਠੀਕ ਹੈ, ਠੀਕ ਹੈ, ਬਹੁਤ ਵਧੀਆ।
ਚਾਹੇ ਕਿਸੇ ਦੇ ਲਈ ਆ ਸ਼ਾਪਿੰਗ, ਪਰ ਸ਼ਾਪਿੰਗ ਕਰਨ ਦਾ ਨਜ਼ਾਰਾ ਬੜਾ ਹੁੰਦਾ, ਉਹ ਵੀ ਬੀਬੀਆਂ ਦੇ ਸੂਟਾਂ ਦਾ।
ਨਹੀਂ, ਮਰੂਨ ਨਹੀਂ ਲੈਣਾ,
ਮੈਂ ਇੱਥੇ ਬਹਿ ਜਾਣਾ, ਤੁਹਾਨੂੰ ਸਾਹਮਣੇ ਕਰ ਦਿੰਦਾ।
ਮਹਿੰਦੀ ਦੇ ਦਿਓ।
ਫਿਰੋਜ਼ੀ ਕਲਰ ਦਿਓ।
ਪਾਪਾ ਪਾ ਦੇ ਦਿਓ।
ਇਹ ਰੰਗ ਬਹੁਤ ਚੱਲਦਾ ਇੱਕ ਉਹ ਉੱਚਾ ਹੈ ਨਾ ਰੰਗ ਬਹੁਤ ਰੰਗ
ਸੋਹਣਾ ਰੰਗ ਆ ਵੀ।
ਚੀਜ਼ ਬਹੁਤ ਪਿਆਰੀ ਬਣੀ ਹੋਈ ਹੈ। ਜਿਵੇਂ ਕਹੋਗੇ ਅਗਲਾ ਪਾਵੇ ਤਿਆਰ ਕਰੋ।
ਇਹ ਦੁਪੱਟਾ ਇਹਦਾ।
ਇੱਧਰ ਇੱਧਰੋਂ ਰੰਗ ਹੋਰ ਹੁੰਦਾ ਜੀ,
ਹੂੰ ਹੂੰ ਬਾਹਾਂ ਹੋ ਗਿਆ ਸਾਡੇ। ਹਾਂ, ਠੀਕ ਹੈ, ਵੀ ਸੋਹਣਾ।
ਇਹ ਬਾਂਹ।
ਸੋਹਣਾ
ਹਾਂ, ਇਹ ਸਲਵਾਰ।
ਸਲਵਾਰ ਤੇ ਵੀ ਹੈ, ਠੀਕ ਹੈ, ਕਰ ਦਿਓ ਡਨ ਵੀ।
ਇਹ ਕਿਆ ਕਰ ਦਿਓ।
ਤੇ ਚਾਰ ਹੋ ਗਏ। ਇੱਕ ਗਾਜਰੀ ਸ਼ੇਡ ਨਹੀਂ ਹੁੰਦੀ, ਜਿਹੜਾ ਆਹ ਵਾਲਾ ਕਲਰ ਆ ਆ
ਇਹ ਦੇਖੋ ਚਾਚੀ।
ਪੀਚ ਜਿਹਾ।
ਨਹੀਂ, ਆ ਨਹੀਂ, ਆ ਲਾਈਟ ਥੋੜਾ ਚੱਲੇਗਾ। ਸਾਰੇ ਡਾਰਕ ਹੋ ਗਏ ਨਾ, ਸਾਰੇ ਡਾਰਕ ਹੋ ਗਏ, ਲਾਈਟ ਕਲਰ ਚੱਲੇਗਾ।
ਐ ਇੱਥੇ ਘੁੱਗੂ ਬਣ ਕੇ ਬੈਠਾ ਹਾਂ ਲਾਗੇ ਤੇ ਸੂਟ ਸੋਹਣਾ ਸੂਟ ਹੈ ਜੀ।
ਇਹ ਫਰੈਂਡ।
ਬਹੁਤ ਸੋਹਣਾ ਰੰਗ, ਬੜਾ ਪਿਆਰਾ,
ਹਾਂ, ਰੰਗ ਬੜਾ ਪਿਆਰਾ, ਧਿਆਨ ਨਾਲ ਵੇਖੋ।
ਹਾਂ ਜੀ, ਇਹ ਸਲਵਾਰ ਹੈ ਜੀ।
ਬਹੁਤ ਵਧੀਆ।
ਹੈਂ,
ਇਹ ਕੀ ਕਰਦੇ ਹੋ?
ਚਾਰ ਸੂਟ ਹੋ ਗਏ ਤੇ ਹੋ ਤੇ ਗਏ।
ਪੰਜ ਸੂਟ ਤੇ ਛੇਵਾਂ ਉਹ ਨਹੀਂ ਕਰਨਾ ਹੈ ਆਪਾਂ।
ਆ ਸੋਹਣਾ, ਆ ਸੋਹਣਾ ਸੂਟ ਹੈ, ਕਲਰ ਕਿੱਡਾ ਸੋਹਣਾ ਵੇ, ਦੁਪੱਟਾ ਵੀ ਵੇਖਦਾ।
ਸ਼ਿਮਰ।
ਮੈਨੂੰ ਕੁਛ ਪਤਾ ਹੈਗਾ ਨਹੀਂ ਇਹ, ਪਰ ਮੈਂ ਇਹਨੂੰ ਕਹੀ ਜਾਂਦਾ, ਦੁਪੱਟਾ ਵੇ ਉਹਦਾ। ਆ ਵੀ ਸੋਹਣਾ।
ਆ ਜ਼ਿਆਦਾ ਸੋਹਣਾ, ਆ ਸੋਹਣਾ।
ਖੋਲੋ ਖੋਲ ਲੋ ਨਾ।
ਖੋਲ ਕੇ ਦਿਖਾ।
ਇਹ ਹੈਂਡ ਵਰਕ ਹੁੰਦਾ ਇਹ।
ਹਾਂ
ਇਹਦੇ ਇਹ ਤੇ ਮਿਹਨਤ ਬੜੀ ਲੱਗਦੀ ਹੋਣੀ ਇੱਥੇ ਤੇ, ਹਨਾ?
ਹਾਂ, ਆ ਸੋਹਣਾ, ਆ ਸੋਹਣਾ।
ਹਾਂਜੀ, ਕੰਬਲਾਂ ਦੀ, ਸੂਟਾਂ ਦੀ ਸ਼ੋਪਿੰਗ ਹੋ ਚੁੱਕੀ ਆ ਤੇ ਹੁਣ ਫੜ ਲਏ ਆ ਸਾਰੇ ਕੱਪੜੇ, ਕੰਬਲ, ਸੂਟ। ਤੇ ਇੱਕ ਹੁੰਦੀ ਆ ਇੱਕ ਕੀ ਲਿਆ ਸੀ ਆਪਾਂ ਉੱਤੇ ਜਿਹੜੇ ਲਈ ਦੀ ਜਿਹੜੀ ਫੁਲਕਾਰੀ, ਫੁਲਕਾਰੀ ਵਗੈਰਾ। ਸਾਰੀ ਸ਼ਾਪਿੰਗ ਹੋ ਚੁੱਕੀ ਆ। ਵੌਇਸ ਦੀ ਐਡਜਸਟਮੈਂਟ ਤੁਸੀਂ ਸਾਰਿਆਂ ਨੇ ਕਰ ਲਿਓ। ਤੇ ਤੁਹਾਨੂੰ ਵਲੌਗ ਦੇ ਹੁਣ ਹੁਣ ਅਸੀਂ ਈ ਰਿਕਸ਼ਾ ਲੈ ਲਈ ਆਪਣੀ ਪਾਰਕਿੰਗ ਤੱਕ ਪਹੁੰਚਣ ਤੱਕ। ਪਾਰਕਿੰਗ ਤੱਕ ਪਹੁੰਚਣ ਦੇ ਲਈ ਈ ਰਿਕਸ਼ਾ ਲੈ ਲਈਏ, ਉਸ ਤੋਂ ਬਾਅਦ ਤੁਹਾਨੂੰ ਮਿਲਦੇ ਆ।
ਬਾਜ਼ਾਰਾਂ ਚ ਭੀੜ ਤੇ ਡੈਕੋਰੇਸ਼ਨ ਇੰਨੀ ਆ ਕਿ ਪੁੱਛੋ ਕੁਛ ਨਾ। ਕਿੱਥੇ ਪਹੁੰਚ ਗਏ? ਕਹਿੰਦੇ ਕਿੱਥੇ ਆ ਗਏ? ਕਹਿੰਦੇ ਕਿੱਥੇ ਆ ਗਏ?
ਆ ਗਏ ਅਸੀਂ। ਮੈਂ ਸੁਰਖੀ ਬਿੰਦੀ ਜੀ ਲੈਣੀ ਹੁੰਦੀ ਜਿਹੜੀ ਇਹਨਾਂ ਨੇ।
ਮੇਕਅਪ ਕਿੱਟ ਬਣਾਉਣ ਪਹੁੰਚ ਗਏ। ਮੈਂ ਆ ਆ ਵੀਰੇ ਸਮਾਨ ਇੱਥੇ ਪਿਆ, ਮੈਂ ਮੜਿਆ ਉਹ ਭਾਜੀ ਦੁਕਾਨ ਦੇ ਪੈਸੇ।
ਅੱਜ ਦੀ ਭੀੜ ਵੇਖਿਓ ਆਈਡੀਆ ਚ ਮਾਰਕੀਟ ਦੇ ਵਿੱਚ ਇੰਨੀ ਕੁ ਜ਼ਿਆਦਾ ਭੀੜ ਵਾ ਕਿ ਪੈਦਲ ਲੰਘਣਾ ਔਖਾ ਆ ਵਾ। ਉੱਤੋਂ ਸਕੂਟਰ ਮੋਟਰਸਾਈਕਲ ਵਿੱਚ ਲੋਕੀ ਲਈ ਫਿਰਦੇ ਆ। ਇਹ ਤੁਹਾਡੇ ਸਾਹਮਣੇ ਆ, ਦੁਕਾਨਾਂ ਸਾਰੀਆਂ ਸਜੀਆਂ ਵਾ। ਦੀਵਾਲੀ ਕਰਕੇ ਇੰਨਾ ਕੁ ਜ਼ਿਆਦਾ ਰਸ਼ ਵਾ ਗਲੀਆਂ ਗਲੀਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ। ਤੇ ਆਈਡੀਆ ਚ ਮਾਰਕੀਟ ਤੇ ਕੁਛ ਜ਼ਿਆਦਾ ਹੀ ਆ ਨਾ। ਕਿਸੇ ਨੇ ਲੜੀਆਂ ਲਾਈਆਂ, ਕਿਸੇ ਨੇ ਕੁਛ ਲਾਇਆ, ਕਿਸੇ ਨੇ ਆਪਣੀ ਰੇਹੜੀ ਲਾਈ ਵੇਖੋ ਤੁਸੀਂ, ਕਿਸੇ ਨੇ ਫੂਡ ਦਾ ਲਾਇਆ ਸਟਾਲ, ਕਿਸੇ ਨੇ ਕਿਸੇ ਨੇ ਕਿਸੇ ਨੇ ਫਲਾਵਰਸ ਲਾਏ ਆ, ਕਿਸੇ ਨੇ ਹਾਰ ਲਾਏ ਆ, ਕਿਸੇ ਨੇ ਡੈਕੋਰੇਸ਼ਨ ਦਾ ਸਮਾਨ ਲਾਇਆ ਵਾ। ਸਾਰਿਆਂ ਨੇ ਆਪਣੀ ਆਪਣੀ ਦੁਕਾਨਾਂ ਸਜਾ ਕੇ ਰੱਖੀਆਂ। ਇਹੋ ਅੰਮ੍ਰਿਤਸਰ ਦਾ ਜਿਹੜਾ ਵਾ ਖਾਸੀਅਤ ਵਾ ਕਿ ਅੰਮ੍ਰਿਤਸਰ ਦੇ ਵਿੱਚ ਇਹ ਚੀਜ਼ਾਂ ਵੇਖਣ ਨੂੰ ਹੀ ਮਿਲਦੀਆਂ ਨੇ, ਹੋਰ ਕਿਤੇ ਨਹੀਂ ਮਿਲਦੀਆਂ ਨੇ। ਤੇ ਇੱਥੇ ਇੱਥੇ ਬੱਚੇ ਵੀ ਮਿਲਦੇ ਜੀ, ਆਹ ਬੱਚੇ ਲੰਮੇ ਪਏ। ਤੇ ਲਵਪ੍ਰੀਤ ਪਿੱਛੇ ਤੁਰੀ ਆਉਂਦੀ ਹੈ। ਹਾਂਜੀ, ਹੈਗੇ ਜੇ?
ਨਹੀਂ
ਹੈਂ, ਹੈਗੇ ਜੇ? ਹੈਂ, ਅੱਜ ਮੱਤ ਵੱਧ ਗਈ ਕਿ ਨਹੀਂ ਅੱਜ? ਕਿੰਨੀ ਕੁ?
ਹੱਥ ਬੜੀ ਵੱਜੀ, ਪਰ ਬਾਜ਼ਾਰ ਵੇਖ ਕੇ ਦਿਲ ਕਰਨ ਡਿਆ ਆ ਵੀ ਲੈ ਲਈਏ, ਆ ਵੀ ਲੈ ਲਈਏ, ਆ ਵੀ ਲੈ ਲਈਏ। ਪਰ ਤੁਸੀਂ ਭੱਜੇ
ਲੈ ਲਓ, ਆਪਣੇ ਪਿਓ ਦਾ ਰਾਜ ਆ।
ਪਿਓ ਦਾ ਹੀ ਹੈ ਫਿਰ ਭਾਈ ਦਾ
ਹੈਂ, ਹਫਤਾ ਇਕੱਠਾ ਕਰਨ ਆਏ ਆ।
ਆ।
ਚਲੋ ਹਫਤਾ ਇਕੱਠਾ ਕਰਨ ਚੱਲੀਏ।
ਹਫਤਾ ਇਕੱਠਾ ਇੱਧਰ ਨੂੰ ਆ ਨਾ, ਆਪਣੇ ਚੂੜਾ ਕਿੱਧਰ ਨੂੰ?
ਨਹੀਂ ਨਹੀਂ, ਉਧਰ ਵਾ, ਤੁਸੀਂ ਭੁੱਲ ਕੇ ਜਾਂਦੇ ਜੇ।
ਚੂੜਾ
ਚੂੜੇ ਵਾਲੇ ਤਾਂ ਪਿੱਛੇ ਆ, ਪਹਿਲਾਂ ਬੈਗ ਤੇ ਲੈ ਲਈਏ। ਬਾਜ਼ਾਰ ਵੇਖ ਕੇ ਨਜ਼ਾਰਾ ਆਉਂਦਾ ਕਿ ਨਹੀਂ ਆਉਂਦਾ? ਘੁੰਮਣ ਦਾ ਵਧੋ ਵਧੀ ਜੀ ਕਰਦਾ। ਤੇ ਸਭ ਤੋਂ ਵੱਡੀ ਗੱਲ, ਜੇ ਕੋਈ ਗੱਲ ਇਹ ਵਾ ਕਿ ਸਾਰਿਆਂ ਨੂੰ ਮੈਂ ਇੱਕ ਸਲਾਹ ਦਿੰਦਾ ਵਾਂ ਕਿ ਜੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੋਈ ਘੁੰਮਣ ਆਉਂਦਾ ਵਾ ਤੇ ਜਾਂ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਵਾਸੀ ਆ, ਹੈਂ ਲੈ ਲਓ।
ਆ ਲੈ ਲਈ ਸੁਖਰਾਜ ਲਈ
ਆਂਦੇ ਆ ਹੋਲੀ ਆ,
ਦਵਾਈ।
ਹੈਂ ਦੀਵਾਲੀ, ਪਰ ਦੀਵਾਲੀ ਦੇ ਰੰਗ ਜਿਹੜੇ ਆ ਲੋਕੀ ਆ ਆ ਆ ਹਾਂਜੀ ਹੈਂ ਪਤਾ ਲੱਗ ਗਿਆ। ਇਹ ਆ ਗਿਆ ਜੀ ਅਸੀਂ ਬੈਗ ਲੈਣ, ਜਿਹਦੇ ਵਿੱਚ ਸਮਾਨ ਸਾਰਾ ਪਾ ਕੇ ਦੇਣਾ। ਕਰੋ ਫਲਾਵਰਸ ਆ, ਕਿੱਡੀ ਸੋਹਣੀ ਦੁਕਾਨ ਲੱਗਣ ਦੀ ਹੈ। ਫੁੱਲਾਂ, ਡੈਕੋਰੇਸ਼ਨ ਸਾਰੀਆਂ। ਕਿਸੇ ਨੇ ਆਹ ਭਾਊ ਜਿਹੜਾ ਨਾ ਸੌ ਰੁਪਏ ਦੀ ਇੱਕ ਬੈਲਟ ਵੇਚਣ ਦਿਆ ਵਾ। ਰੰਗ ਵੇਖੋ ਤੁਸੀਂ, ਰੰਗ ਕਿੰਨਾ ਕਿੰਨਾ ਵਧੀਆ ਲੱਗਣ ਦਿਆ, ਰੰਗ ਰੰਗ ਵੇਚਣ ਦੇ। ਇੱਕ ਇੱਕ ਪੁੜੀਆਂ ਦੇ ਹਿਸਾਬ ਦੇ ਨਾਲ ਰੰਗ ਵੇਚਦੇ। ਕਿੰਨੇ ਦੀ ਕਿੰਨੇ ਦੀ ਏ? ਸੌ ਰੁਪਏ ਦੀ ਬੈਲਟ ਇੱਕ ਫ੍ਰੀ। ਹੁਣੇ ਆਖਣ ਦੇ ਸੀ ਸੌ ਰੁਪਏ ਦੀਆਂ ਦੋ ਬੈਲਟਾਂ, ਵਿਆਹ ਤਾਂ ਆਂਦੇ ਕਿ ਡੇਢ ਸੌ ਦੀਆਂ ਤਿੰਨ ਬੈਲਟਾਂ। ਆਏ ਆਏ ਆ ਆ ਚੀਜ਼ਾਂ ਵੇਖੋ, ਆ ਚੀਜ਼ਾਂ, ਆਹਾ ਹਾ, ਕਿਆ ਮਜ਼ਾ ਮਜ਼ਾ।
ਬੈਗ ਲੈ ਲਿਆ ਬਸ। ਹਾਂਜੀ, ਸਾਈਜ਼ ਮੀਡੀਅਮ ਕੀ ਮੀਡੀਅਮ ਨਾਰਮਲ ਹੀ ਚਾਹੀਦਾ ਹੁਣ। ਨਹੀਂ ਨਹੀਂ, ਬ੍ਰਾਈਡਲ ਬ੍ਰਾਈਡਲ ਆ ਗਿਆ। ਹਲੋ,
ਇੱਥੇ ਆ ਗਿਆ ਪਰਸ,
ਇਹ ਮੇਰਾ
ਪਰਸੀ ਪਰਸ। ਮੈਂ ਮੈਂ ਉਧਰ ਲੱਭਣ ਦਿਆਂ ਤੇ ਉਹ ਆ ਗਏ ਇੱਧਰ, ਉਹ ਸੈੱਟ ਵੇਖਣ ਦੀ।
ਆ ਵੀ ਡੈਕੋਰੇਸ਼ਨ ਦਾ ਸਮਾਨ।
ਬੰਦਾ ਫਸ ਜਾਂਦਾ ਜਦੋਂ ਇੱਥੇ ਆਉਂਦਾ ਨਾ, ਬੰਦਾ ਫਸ ਜਾਂਦਾ ਵਾ। ਹੈਂ, ਕਿਹੜਾ ਕਿਹੜਾ ਲੈਣਾ ਦੱਸੋ? ਆ ਠੀਕ,
ਯੈਲੋ
ਉਹ ਲੈ ਲਓ। ਬ੍ਰਾਈਟ ਜਿਹਾ ਕਲਰ ਲੈਣਾ ਸੀ ਜੇ ਲੈਣਾ ਸੀ ਤੇ। ਆ ਨਹੀਂ ਸੁਣਿਆ ਛੋਟੇ ਛੋਟੇ ਆਵੇ ਔਰ ਰੈੱਡ ਕਲਰ ਦੇ, ਗ੍ਰੀਨ ਕਲਰ ਦੇ। ਆ ਲੈ ਲਓ ਫਿਰ, ਆੜੇ ਆੜੇ ਆ ਆਵੇ ਭਾਜੀ, ਆ ਤੁਹਾਡੇ ਉੱਪਰ
ਕਿਹੜੀ ਵਾਲੀ?
ਕੁਝ ਮਤਲਬ ਕਿ ਮੈਂਸ਼ਨ ਹੈਗਾ ਨਾ।
ਸੇਮ ਹੀ ਚੀਜ਼ ਅੰਦਰ ਵੀ ਦੇਖ।
ਕਿਹੜਾ ਯੈਲੋ ਬ੍ਰਾਈਟ ਆ? ਉੱਠਣ ਨਾ ਦਿਆ ਇਹ, ਉੱਠ ਉੱਠਣ ਨਹੀਂ ਦਿਆ।
ਡਿਸਪਲੇ ਕਲਰ ਇਹੀ ਆ।
ਨਹੀਂ, ਮੈਨੂੰ ਨਹੀਂ, ਮੈਨੂੰ ਆਹ ਗੇਂਦੇ ਫੁੱਲ ਵਧੀਆ ਲੱਗਣ ਦੇ ਆ, ਸੋਹਣੇ ਲੱਗਦੇ ਨਾ ਵੇ, ਸਾਡਾ ਸੋਹਣਾ ਲੱਗਦਾ ਹੈ।
ਬੇਟਾ ਕਹਿੰਦੇ ਜਿਹੜਾ ਕਹਿੰਦੇ ਵਾਲਾ ਉਤਾਰ ਕੇ ਦੇ ਦਿਓ।
ਹੂੰ ਆਹ ਤਾਂ ਲਿਆ ਵਾ ਆਪਾਂ। ਦੱਸੋ, ਇੱਕ ਲੈ ਲਓ, ਇਹ ਦੇ ਦਿਓ, ਉਹ ਦੇ ਦਿਓ, ਯੈਲੋ ਦੇ ਦਿਓ, ਆਹ ਦੇ ਦਿਓ, ਆੜਾ ਆਹ ਦੇ ਦਿਓ, ਆ ਨਹੀਂ, ਆ ਆ ਨਾਲ ਦਾ ਦੇ ਦਿਓ, ਨਾਲ ਦਾ। ਹਾਂ, ਆਹ ਦੇ ਦਿਓ। ਠੀਕ ਹੈ, ਠੀਕ ਹੈ। ਖੁਸ਼ ਹੋ ਗਈ? ਕਿੰਨੇ ਕੁ?
ਮੈਂ ਲੈ ਆਈ ਆ ਉਹ ਵੀ ਏਟੀਐਮ ਕੋਲ ਹੀ, ਮੈਂ ਤਾਂ ਹੀ ਤੁਹਾਡੇ ਤੋਂ ਪਿੱਛੇ ਰਹਿ ਗਈ ਸੀ।
ਕਿਹੜਾ? ਕਿੰਨੇ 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 ਪੈਕਟ?
ਉਹ ਕਲਰ ਲੈ ਕੇ ਆਈ ਮੈਂ। ਮੈਂ ਵੀ ਲੈ ਕੇ ਆਈ।
ਵੀਹ ਪੈਕਟ ਲਈ?
ਪੈਕਟ ਨਹੀਂ ਲੈ ਕੇ ਆਈ ਮੈਂ, ਉਹ ਸ਼ੀਸ਼ੀਆਂ ਲੈ ਕੇ ਆਈ।
ਵੀਹ ਸ਼ੀਸ਼ੀਆਂ, ਵੀਹ ਸ਼ੀਸ਼ੀਆਂ।
ਹਾਂ, ਛੋਟੀਆਂ ਤੇ ਹੈਗੀਆਂ, ਚਾਰ ਖਤਮ ਹੋ ਜਾਣਾ।
ਬੱਲੇ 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 ਬੱਲੇ। ਹਮ। ਬੀਬੀ ਨੂੰ ਖੋਲ੍ਹ ਨਹੀਂ ਦੇਣੀ ਚਾਹੀਦੀ ਕਦੀ।
ਮੈਂ ਲੈਣੇ ਪੈਸੇ ਉਹ ਵਾਲੇ ਤੁਹਾਡੇ ਕੋਲ।
ਨਾ ਨਾ, ਮੈਂ ਨਹੀਂ ਦੇਣਾ ਕੋਈ ਪੈਸੇ। ਹਾਂਜੀ, ਆਇਆ ਪਸੰਦ ਕੋਈ ਹੈਂ? ਤੇ ਤੁਸੀਂ ਤੁਸੀਂ ਸਾਰੇ ਜਣੇ ਪਸੰਦ ਕਰਕੇ ਦੱਸਿਓ ਨਾ। ਮੈਂ ਹੌਲੀ ਹੌਲੀ ਕਰਕੇ ਤੁਹਾਨੂੰ ਵਿਖਾ ਦਿੰਦਾ ਵਾਂ ਕਿ ਕਮੈਂਟ ਕਰਕੇ ਸਾਨੂੰ ਦੱਸ ਦਿਓ ਕਿ ਕਿਹੜਾ ਚੂੜਾ ਤੁਹਾਨੂੰ ਪਸੰਦ ਆਇਆ ਵਾ। ਅਬਲ ਤੇ ਆਂਦੇ ਚੂਜ਼ ਤੇ ਅਸੀਂ ਕਰ ਲਿਆ ਵਾ, ਪਰ ਆਂਦੇ ਆ ਕਿ ਅਹ, ਗੰਨੇ ਦੇ ਖੇਤ ਦੇ ਵਿੱਚੋਂ ਗੰਨਾ ਪਸੰਦ ਕਰਨਾ ਬਹੁਤ ਔਖਾ ਵਾ, ਉਹਦੇ ਕਰਕੇ ਤੇ ਪਰ ਬੀਬੀ ਨੇ ਪਸੰਦ ਕਰ ਲਿਆ।
ਚੂਜ਼ ਤੇ ਹੀ ਕਰ ਲਿਆ ਵਾ। ਨਹੀਂ ਕਰ ਲਿਆ, ਆਹੀ ਕੀਤਾ ਨਾ।
ਦੱਸੋ ਬੀਬੀ ਜੀ, ਆਹ ਵਾਲਾ। ਚਲੋ, ਸੁਹਾਗ ਦਾ ਨਿਸ਼ਾਨੀ।
ਚਲੋ, ਡਨ ਹੋ ਗਿਆ।
ਹਾਂਜੀ, ਦੱਸੋ, ਧਿਆਨ ਨਾਲ, ਧਿਆਨ ਨਾਲ। ਕਿਹੜਾ ਪਸੰਦ ਆ? ਮੂੰਹ ਹੀ ਉਤਰਾ ਦਾ ਬਣਾ ਲਿਆ ਈ।
ਪੋਜ਼ ਹੁੰਦੇ ਹੁੰਦੇ
ਹੈਂ। ਤੇ ਦੱਸੋ।
ਮੈਨੂੰ ਤੇ ਉਹ ਸੋਹਣਾ ਲੱਗਿਆ।
ਫੇਰ ਲੜਨਾ ਜੀ।
ਹੈਂ, ਮੈਨੂੰ ਮੈਨੂੰ ਵੀ ਇਹ ਸੋਹਣਾ ਲੱਗਾ। ਭਾਈ, ਤੁਹਾਨੂੰ ਕਿਹੜਾ ਸੋਹਣਾ ਲੱਗਾ? ਆਹ ਵਾਲਾ? ਉਹ ਸੋਹਣਾ ਲੱਗਾ ਅੰਦਰ।
ਆਹ ਲੈ ਲਈ।
ਅੱਜ ਭਾਈ ਦੇ ਪਸੰਦ ਦਾ ਖੜੋ ਅੱਜ।
ਪਤਾ ਕੀ ਆ, ਉਹ ਲਹਿੰਗੇ ਨਾਲ ਅੜੇਗਾ ਥੋੜਾ ਜਿਹਾ।
ਆਹੋ, ਲੈ
ਹਾਂ, ਇਹ ਵੀ ਇਹ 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 ਵੀ ਗੱਲ ਸਹੀ ਹੈ।
ਹਲੋ।
ਡਨ ਹੋ ਗਿਆ, ਡਨ ਹੋ ਗਿਆ। ਇਹਦੇ ਨਾ ਉਹ ਕੌਲੀਆਂ ਵੀ ਸੋਹਣੀਆਂ ਹੋਈਆਂ ਸਾਰੀਆਂ, ਕੌਲੀਆਂ ਵੀ ਸੋਹਣੀਆਂ ਹੋਈਆਂ। ਚਲੋ ਠੀਕ ਹੈ ਜੀ, ਡਨ ਹੋ ਗਿਆ, ਚੂੜਾ ਵੀ ਡਨ ਹੋ ਗਿਆ।
ਚਲੋ ਜੀ।
ਇਹ ਕੀ ਨਾਂ ਇਹਦਾ?
ਵੀਹ ਰੁਪਏ ਦੋ।
ਕਲੀਰੇ ਵੀ ਡਨ ਹੋ ਗਏ। ਧਿਆਨ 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 ਧਿਆਨ। ਉਹਨਾਂ ਨੇ ਆਪਣਾ ਆਪਣਾ ਬੰਦ ਕਰ ਲੈਂਦੇ ਨੇ,
ਕੜੇ ਨਹੀਂ ਆਪਣੇ ਕੋਲ ਨਾ ਹੁੰਦੇ? ਨਹੀਂ ਜੀ, ਕੜੇ ਨਹੀਂ।
ਕੜੇ ਨਹੀਂ ਹੁੰਦੇ ਹਨਾ। ਤੇ
ਲਓ ਜੀ, ਅਸੀਂ ਨਾਲ ਦੀ ਨਾਲ ਆਪਣਾ ਕੀ ਕਰ ਲਿਆ, ਆਪਣੀ ਵੀ ਸ਼ਾਪਿੰਗ ਕਰ ਲਈ ਆ, ਜਿਹੜੀ ਬਹੁਤ ਜ਼ਰੂਰੀ ਸੀ। ਕਹਿੰਦੇ ਹੁੰਦੇ ਨੇ ਇਹ ਮੇਰਾ ਸੀਰੀ ਆ, ਅੱਜ ਅੱਜ ਇਹ ਮੇਰੇ ਅੱਜ ਇਹ ਮੇਰੀ ਸੀਰੀ ਆ।
ਹੋ ਗਿਆ, ਹੋ ਗਿਆ ਸਾਰਾ ਕੁਝ, ਹੋ ਗਿਆ ਸਾਰਾ ਕੁਝ।
ਹੋ ਗਿਆ, ਹੋ ਗਿਆ।
ਸ਼ੁਕਰ ਆ ਭਰਾਵਾ।
ਨਹੀਂ, ਅਜੇ ਲੈਣੀਆਂ ਲੜੀਆਂ, ਲੜੀਆਂ, ਲੜੀਆਂ।
ਲੈਣਾ ਲੈਣਾ ਇਹ ਸਮਾਨ ਦੋ ਹਜ਼ਾਰ ਰੁਪਏ ਦਾ ਦੋ ਮੇਰੇ ਹਿਸਾਬ ਕਲੀਅਰ ਕਿੰਨੇ ਦਾ ਹੁੰਦਾ? ਇਕੱਤੀ ਸੌ ਤੋਂ ਬੱਤੀ ਸੌ ਦੇ ਹੁੰਦੇ।
ਉਹੀ chooda kleere ਆ, ਇਕੱਤੀ ਸੌ, ਇਕਤਾਲੀ ਸੌ, ਹੂੰ
ਨਹੀਂ, ਐਤਕੀ ਕਿੰਨੇ? ਪੈਂਤੀ ਸੌ ਦੇ ਕਿ ਬੱਤੀ ਸੌ ਦੇ? ਪਿਛਲੀ ਤਾਂ ਬੱਤੀ ਸੌ ਦੇ ਆਏ, ਪੈਂਤੀ ਸੌ ਦੇ ਆਏ।
ਪੈਂਤੀ ਸੌ। ਐਤਕੀ ਚੋਇਸ ਰੱਖੀ ਸੀ ਨਾ ਕੁੜੀ ਨੇ।
ਲੈ ਲੈਣ ਪੈਂਤੀ ਸੌ ਗਏ ਤੇ ਖਰਚਾ ਭਲਾ ਕਿੰਨੇ ਦਿੱਤੇ?
ਚਲੋ ਬਸ, ਇਹ ਨਹੀਂ ਗੱਲਾਂ ਦੱਸੀ ਦੀਆਂ ਹੁੰਦੀਆਂ। ਸੁਖਰਾਜ ਦਾ ਰਹਿ ਗਿਆ ਸਮਾਨ। ਸਭ ਭੀੜ ਬੜੀ ਆ ਅੱਜ, ਲੈ ਚੱਲੀਏ। ਆ ਵੀ ਕੋਈ ਇੱਥੋਂ ਲੈ ਲਓ। ਸੁਖਰਾਜ ਵਾਸਤੇ ਟੇਬਲ ਕੁਰਸੀ ਖਰੀਦਿਆ ਜਾ ਰਿਹਾ। ਟੇਬਲ ਕੁਰਸੀ ਸੁਖਰਾਜ ਵਾਸਤੇ ਖਰੀਦਣ ਦੇ ਆ। ਕੁਝ ਗਿਫਟ ਆਪਾਂ ਕੱਲ ਖਰੀਦ ਕੇ ਲਿਆਏ ਆ, ਕੁਝ ਅੱਜ ਖਰੀਦ ਲਏ ਆ। ਜਾ ਕੇ ਪੈਕਿੰਗ ਕਰਾਂਗੇ ਤੇ ਇਹਨੂੰ ਦੇ ਕੇ ਆਵਾਂਗੇ ਬਰਥਡੇ ਗਿਫਟ। ਗਾਇਸ,
ਅੱਜ ਦਾ ਵਲੌਗ ਸਾਡੇ ਲਈ ਬਣਾਉਣਾ ਬਹੁਤ ਔਖਾ ਰਿਹਾ, ਭੀੜ ਬੜੀ ਜ਼ਿਆਦੀ ਸੀ, ਸਮਾਨ ਬੜਾ ਚੁੱਕਿਆ।
ਕਿਉਂਕਿ ਦੋ ਹੱਥ ਹੀ ਤੇ ਮੇਰੇ ਹਿਸਾਬ ਨਾਲ ਤਿੰਨ ਤਿੰਨ ਚਾਰ ਚਾਰ ਲਿਫਾਫੇ ਫੜੇ ਸੀ ਆਪਾਂ। ਇਹਨਾਂ ਨੇ ਤੇ ਵਿਚਾਰਿਆਂ ਨੇ ਬੈਗ ਚੁੱਕਿਆ ਸੀ ਤੇ ਨਾਲ ਤੇ ਆਪਣਾ
ਕਈ ਜਾਂਦੇ ਆ ਕਿ ਵਲੌਗ ਕਰਨਾ ਬੜਾ ਸੌਖਾ, ਐ ਕਰਕੇ ਕੈਮਰਾ ਹੀ ਘੁਮਾਉਣਾ ਵਾ ਨਾ, ਬੜੇ ਬੜੇ ਜਾਣੇ ਆਂਦੇ ਆ, ਪਰ ਵਲੌਗ ਬਣਾਉਣਾ ਬਹੁਤ ਔਖਾ।
ਨਾ।
ਉਹ ਵੀਰ ਵੇਖ ਲਾ ਯਾਰ ਗੱਡੀ ਵੀ।
ਤੇ ਵਲੌਗ ਤੇ ਚਲੋ ਸ਼ਾਪਿੰਗ ਤੇ ਚਲੋ ਜਿਹੜੀ ਹੋਣੀ ਹੋਈ ਆ। ਹੁਣ ਸਟ੍ਰੈਸ ਦਿਮਾਗ ਤੇ ਇਹ ਆ ਕਿ ਜਿਹੜੇ ਕੱਲ ਸ਼ਾਪਿੰਗ ਕੀਤੀ, ਜਿਹੜੀ ਅੱਜ ਸ਼ਾਪਿੰਗ ਕੀਤੀ, ਉਹ ਸਾਰੀ ਪ੍ਰੋਪਰ ਪੈਕਿੰਗ ਕਰਨੀ ਆ। ਜਿਹੜੇ ਗਿਫਟ ਲਿਆਂਦੇ ਉਹ ਦੇਣੇ ਵੀ ਨੇ, ਜਿਹੜਾ ਡੈਕੋਰੇਸ਼ਨ ਦਾ ਸਮਾਨ ਲਿਆ ਉਹ ਡੈਕੋਰੇਸ਼ਨ ਵੀ ਕਰਨੀ ਆ, ਦੇਣ ਵੀ ਜਾਣਾ ਹੈ। ਦੋ ਤਿੰਨ ਜਗ੍ਹਾ ਇਹੋ ਜਿਹੀਆਂ ਜਿੱਥੇ ਆਪਾਂ ਦੂਰ ਜਾਣਾ,
ਖਲੋ ਜਾ ਯਾਰ, ਖਲੋ ਜਾ, ਖਲੋ ਜਾ, ਖਲੋ ਜਾ, ਖਲੋ ਜਾ, ਖਲੋ ਜਾ। ਹੈਂ, ਹੁਣ ਹੁਣ ਉਹਨਾਂ ਅਗਲੇ ਨੂੰ ਕਿਹਾ ਵਾ ਜਿਹੜੇ ਈ ਰਿਕਸ਼ੇ ਵਾਲੇ ਵਿਚਾਰੇ।
ਦੋ ਤਿੰਨ ਜਗ੍ਹਾ ਇਹੋ ਜਿਹੀਆਂ। ਤੇ ਮੈਂ ਹੁਣ ਕਹਿਣ ਡਈ ਹਾਂ ਵੀ ਜਿਹੜੀਆਂ ਦੋ ਤਿੰਨ ਥਾਵਾਂ ਵਾ ਦੂਰ ਨੇ, ਉੱਥੇ ਵੀ ਜਾਣਾ ਵਾ।
ਹਾਂ ਹਾਂ ਹਾਂ
ਦੀਵਾਲੀ ਐ ਕਿ ਐ ਭੱਜੀ ਆਉਣ ਡਈ ਤੇ ਦਿਨ ਕੁਛ ਵੀ ਨਹੀਂ ਹੈਗੇ।
ਦੀਵਾਲੀ ਅਸਲ ਦੇ ਵਿੱਚ ਚਾਹੀਦੀ ਸੀ ਕਦੋਂ? ਨਵੰਬਰ ਦੀ ਦਸ ਤਰੀਕ ਤੋਂ ਬਾਅਦ ਚਾਹੀਦੀ ਹੈ, ਮਜ਼ਾ ਆਉਂਦਾ ਦੀਵਾਲੀ ਮਨਾਉਣ ਦਾ।
ਹਾਂ, ਕਿਉਂਕਿ ਸਾਡਾ ਸਾਡਾ ਇਵੈਂਟ ਵੀ ਹੋ ਜੇ।
ਹਾਂ, ਸਾਨੂੰ ਆਪਣਾ ਫਾਇਦਾ ਹੀ ਵੇਹਨੇ ਆਪਣਾ।
ਹਰ ਕੋਈ ਆਪਣਾ ਹੀ ਵੇਖਦਾ ਵਾ।
ਹਾਂ,
ਤੇ ਐਤਕੀ ਅਸਲ 'ਚ ਤਿਆਰੀਆਂ ਕਰਨ ਲਈ ਟਾਈਮ ਬਹੁਤ ਘੱਟ ਮਿਲਿਆ ਵਾ, ਜਾਂ ਸਾਡਾ ਫੇਰਾ ਤੋਰਾ ਜ਼ਿਆਦਾ ਹੋ ਗਿਆ ਕਿ ਐਤਕੀ ਦੋ ਚਾਰ ਚੱਕਰ ਸਾਨੂੰ ਪਟਿਆਲੇ ਵਾਲੀ ਸਾਈਡ ਲੱਗੇ ਨਾ, ਉਹਦੇ ਕਰਕੇ ਥੋੜਾ ਟਾਈਮ ਨਹੀਂ ਮਿਲਿਆ।
ਸਹੀ ਗੱਲ ਆ। ਹੂੰ
ਤੇ ਬਾਕੀ ਚਲੋ ਦੋ ਨਵੰਬਰ ਨੂੰ ਹੀ ਫੇਰ ਰਾਜਪੁਰੇ ਜਾ ਰਹੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ।
ਦੋ ਨਵੰਬਰ ਨੂੰ ਫੇਰ,
ਤੇ ਬਾਕੀ
ਤੇ ਜਿਨ੍ਹਾਂ ਜਿਨ੍ਹਾਂ ਨਹੀਂ ਵੇਖਿਆ ਉਹ ਸਟੇਟਸ ਵੇਖ ਸਕਦੇ ਨੇ ਇੰਸਟਾਗ੍ਰਾਮ ਤੇ ਜਾ ਕੇ।
ਹੁਣ ਜਾ ਕੇ ਤੇ ਆਪਾਂ ਕਰ ਲਈਏ ਤਿਆਰੀ।
ਹਾਂ,
ਕੁੱਕੀ, ਮੇਰੇ ਕੁੱਕੀ ਵਾਲੇ ਨੇ ਵੀ ਆ ਜਾਣਾ ਟਿਊਸ਼ਨ ਤੋਂ, ਤੇ ਜਾ ਕੇ ਕੁੱਕੀ ਉਹਦੇ ਹੁੰਦੇ ਨੂੰ ਰੈਡੀ ਹੋਣੀ ਚਾਹੀਦੀ ਹੈ ਨਾ।
ਸਾਢੇ ਛੇ ਹੋਣਾ ਬਸ, ਅੱਧਾ ਸਵਾ ਘੰਟਾ ਰਹਿ ਗਿਆ
ਤੇ ਚੱਲ ਕੇ ਮਿਲਦੇ ਆ, ਬਾਕੀ ਦਾ ਵਲੌਗ ਆਪਾਂ ਕਰਾਂਗੇ ਕੱਲ ਨੂੰ ਕੰਟੀਨਿਊ।
ਤੇ ਕੱਲ ਪਏਗਾ ਵਲੌਗ ਇਹ, ਕੱਲ ਪਏਗਾ।